ਜਾਤ ਕੁਲੀਨ ਸੇਵਕ ਜੇ ਹੋਏ, ਤਾਂ ਕਾ ਕਹਿਣਾ ਕਹੋ ਨਾ ਕੋਏ, ਵਿੱਚ ਸਨਾਤੀ ਸੇਵਕ ਹੋਏ, ਨਾਨਕ ਪਨੀਆਂ ਪਹਿਰੈ ਸੋਏ। ਜਾਤ ਮੁਥਾਜ ਨਹੀਂ ਬੰਦਗੀ ਦੀ। ਚੇਤੇ ਰੱਖਿਓ, ਜਾਤ ਚੰਗੀ ਹੋਵੇ ਇਸ ਕਰਕੇ ਬੰਦਗੀ ਨਹੀਂ। ਬੰਦਗੀ ਨੂੰ ਕਿਸੇ ਚੀਜ਼ ਦੀ ਮੁਥਾਜਗੀ ਨਹੀਂ, ਧਨ ਦੀ ਮੁਥਾਜਗੀ ਨਹੀਂ, ਦੌਲਤ ਦੀ ਮੁਥਾਜਗੀ ਨਹੀਂ, ਪਦਵੀ ਦੀ ਮੁਥਾਜਗੀ ਨਹੀਂ। ਹਾਂ, ਬੰਦਗੀ ਜੇ ਮੁਥਾਜ ਹੈ ਤੇ ਸਿਰਫ ਇੱਕ ਚੀਜ਼ ਦੀ, ਉਹਨੂੰ ਅੰਦਰ ਦੀ ਭਾਵਨਾ ਚਾਹੀਦੀ ਹੈ। ਜਿੱਥੇ ਰੱਬ ਲਈ ਭਾਵਨਾ ਪੈਦਾ ਹੋ ਜਾਏ, ਬੰਦਗੀ ਨੂੰ ਭਾਗ ਵੀ ਉੱਥੇ ਲੱਗਦਾ। ਜੇ ਭਾਵਨਾ ਨਹੀਂ ਤਾਂ ਬੰਦਗੀ ਕਿਵੇਂ? ਮੈਂ ਬੇਨਤੀ ਕਰਾਂ ਕਿ ਉਹ ਜ਼ਿਮੀਂਦਾਰ ਖੇਤਾਂ ਵਿੱਚ ਹਲ ਵਾਹ ਰਿਹਾ। ਭਾਈ ਸਾਹਿਬ ਦੀ ਗੁਰਮੁਖ ਸਿੱਖਿਆ ਵਿੱਚ ਇਹ ਘਟਨਾ ਹੈ। ਤੇ ਜੇਠ ਦਾ ਮਹੀਨਾ, ਤਪੇ ਪਿਆ ਸੂਰਜ, ਤੇ ਉਹਨੇ ਆਪਣਾ ਹਲ ਛੱਡਣ ਤੋਂ ਬਾਅਦ ਖੂਹ ਜੋ ਲਿਆ। ਬਲਦਾਂ ਨੂੰ ਆਪ ਨੂੰ ਪਤਾ ਸੀ ਹਲਟ ਵਾਲੇ ਖੂਹ, ਗਾਧੀ ਤੇ ਬੈਠਾ ਤੇ ਸੂਰਜ ਢਲਦਾ ਪਿਆ ਤੇ ਇੰਨੀ ਦੇਰ ਨੂੰ ਸਾਹਮਣੇ ਇੱਕ ਸੱਜਣ ਤੁਰਿਆ ਹੁੰਦਾ। ਉਹਦੇ ਸਿਰ ਤੇ ਛੋਟੀ ਜਿਹੀ ਕੇਸਕੀ, ਛੋਟੀ ਦਸਤਾਰ, ਗਲ ਉਹਨੇ ਸਾਧਾਂ ਦਾ ਚੋਲਾ ਪਾਇਆ ਤੇ ਉਹ ਸਿੱਧਾ ਆ ਕੇ ਖੂਹ ਤੇ ਰੁਕ ਗਿਆ। ਉਹਨੇ ਖੂਹ ਤੇ ਗਾਧੀ ਤੇ ਬੈਠੇ ਹੋਏ ਜੱਟ ਨੂੰ ਦੇਖ ਕੇ ਜ਼ਿਮੀਂਦਾਰ ਨੂੰ ਕਿਹਾ, ਕਿਸਾਨ ਨੂੰ ਕਹਿਣ ਲੱਗਾ, ਪਿਆਸ ਬੜੀ ਲੱਗੀ ਏ, ਰੋਕ ਕੇ ਖੂਹ ਪਾਣੀ ਪਿਲਾ ਦੇਂਗਾ? ਉਹਨੇ ਕਿਹਾ, ਬਾਬਾ ਮੈਂ ਵੀ ਬਲਦ ਛੱਡਣੇ ਸਨ, ਤੂੰ ਆ ਗਿਆ ਤਾਂ ਮੈਂ ਤੈਨੂੰ ਪਾਣੀ ਪਿਲਾਨਾ, ਤੂੰ ਬੈਠ ਇੱਥੇ। ਉਹ ਗੁਰਸਿੱਖ ਸੀ, ਕਰਨੀ ਕਮਾਣੀ ਵਾਲਾ, ਉਹ ਬੈਠ ਗਿਆ। ਤੇ ਕਹਿੰਦੇ ਨੇ ਜ਼ਿਮੀਂਦਾਰ ਨੇ ਬਲਦ ਛੱਡੇ ਤੇ ਟਿੰਡ ਖੋਲ੍ਹੀ। ਆਪ ਨੂੰ ਪਤਾ ਟਿੰਡਾਂ ਲੋਹੇ ਦੀਆਂ ਖੁੱਲ੍ਹ ਜਾਂਦੀਆਂ ਸਨ। ਪਾਣੀ ਪਿਆਣ ਲੱਗਾ, ਇੱਕੋ ਦਮ ਪਿੱਛੇ ਹਟ ਗਿਆ। ਸਾਧੂ ਨੇ ਕਿਹਾ, ਪਾਣੀ ਪਿਲਾ ਦੇ, ਤੂੰ ਪਿੱਛੇ ਕਿਉਂ ਹਟਿਆ? ਕਹਿੰਦਾ, ਬਾਬਾ ਰੁਕ ਜਾ, ਗਾਂ ਚੋਣ ਦਾ ਵੇਲਾ ਹੋ ਗਿਆ, ਗਰਮੀ ਬੜੀ ਪੈਂਦੀ ਪਈ ਏ, ਮੈਂ ਇਸ ਟਿੰਡ ਵਿੱਚ ਚਾਰ ਕੁ ਧਾਰਾਂ ਦੁੱਧ ਦੀਆਂ ਮਾਰ ਦਿਆਂ, ਤੈਨੂੰ ਕੱਚੀ ਲੱਸੀ ਪਿਆਨਾ, ਤੂੰ ਕੀ ਯਾਦ ਕਰੇਂਗਾ ਵੀ ਖੂਹ ਤੇ ਆਇਆ। ਕਹਿੰਦੇ ਨੂੰ ਟਿੰਡ ਖੋਲ੍ਹ ਕੇ ਪਾਣੀ ਵਿੱਚ ਗਾਂ ਚੋ ਦਿੱਤੀ, ਉਹਦੇ ਦੁੱਧ ਚੋ ਦਿੱਤਾ, ਕੱਚੀ ਲੱਸੀ ਬਣ ਗਈ। ਉਸ ਫਕੀਰ ਨੂੰ, ਸਾਧੂ ਨੂੰ ਪਿਲਾ ਦਿੱਤੀ, ਗੁਰਮੁਖ ਨੂੰ। ਇਹ ਮਿੱਥ ਨਹੀਂ, ਹਕੀਕਤ ਹੈ। ਜਦੋਂ ਸਾਧੂ ਨੇ ਕੱਚੀ ਲੱਸੀ ਪੀਤੀ ਤੇ ਉਹਨੇ ਹੱਸ ਕੇ ਰੱਜਣ ਤੋਂ ਬਾਅਦ ਦੁੱਧ ਕੱਚੀ ਲੱਸੀ ਪੀਣ ਤੋਂ ਬਾਅਦ ਹੱਸ ਕੇ ਕਹਿੰਦਾ, ਉਹ ਕਿਸਾਨ ਜ਼ਿਮੀਂਦਾਰਾ, ਤੈਨੂੰ ਕਿਵੇਂ ਪਤਾ ਲੱਗ ਗਿਆ ਮੈਨੂੰ ਭੁੱਖ ਵੀ ਲੱਗੀ ਸੀ? ਮੈਂ ਤਾਂ ਸਿਰਫ ਪਾਣੀ ਮੰਗਿਆ, ਮੈਨੂੰ ਪਿਆਸ ਸੀ, ਤੇ ਤੈਨੂੰ ਪਤਾ ਲੱਗਾ ਮੈਨੂੰ ਭੁੱਖ ਵੀ ਲੱਗੀ ਏ। ਉਹ ਕਹਿੰਦਾ, ਬਾਬਾ ਮੈਂ ਕੋਈ ਅੰਤਰਜਾਮੀ ਨਹੀਂ, ਸਵੇਰੇ ਹਲ ਲਿਆਉਣਾ, ਸ਼ਾਮ ਨੂੰ ਘਰ ਜਾਣਾ, ਪਰ ਮੈਨੂੰ ਪਤਾ ਸੀ ਕੱਚੀ ਲੱਸੀ ਮੈਂ ਵੀ ਪੀਣੀ ਏ। ਮੇਰੀ ਆਤਮਾ ਨੇ ਕਿਹਾ ਜੇ ਫਕੀਰ ਆਇਆ ਪਾਣੀ ਮੰਗਿਆ, ਤੂੰ ਕੱਚੀ ਲੱਸੀ ਪਿਆ। ਨਾਲ ਹੱਸ ਕੇ ਕਹਿੰਦਾ, ਬਾਬਾ ਮੇਰੇ ਗਰੀਬ ਕੋਲ ਜੋ ਕੁਛ ਸੀ ਮੈਂ ਤੈਨੂੰ ਦੇ ਦਿੱਤਾ।
ਉਹ ਸਾਧੂ ਦੀਆਂ ਅੱਖਾਂ ਭਰ ਆਈਆਂ। ਭਾਈ ਸਾਹਿਬ ਲਿਖਦੇ ਨੇ, ਉਹਨੇ ਗੱਲ ਕਹੀ, ਬਾਂਹ ਪਕੜ ਕੇ ਕਹਿੰਦਾ, ਬੈਠ ਬੈਠ ਮੇਰੇ ਕੋਲ, ਜੋ ਤੇਰੇ ਕੋਲ ਸੀ ਤੂੰ ਮੈਨੂੰ ਦੇ ਦਿੱਤਾ ਤੇ ਜੋ ਕੁਝ ਮੇਰੇ ਕੋਲ ਮੈਂ ਤੈਨੂੰ ਦੇ ਕੇ ਜਾਣਾ। ਉਹ ਹੱਸ ਕੇ ਕਹਿੰਦਾ, ਬਾਬਾ ਤੇਰਾ ਤਾਂ ਚੋਲੇ ਨੂੰ ਜੇਬਾਂ ਵੀ ਨਹੀਂ, ਤੂੰ ਕੀ ਦੇਣਾ ਮੈਨੂੰ? ਉਹਨੇ ਮਜ਼ਾਕ ਜਿਹਾ ਕਰ ਦਿੱਤਾ। ਕਹਿੰਦਾ, ਐਸ ਚੋਲੇ ਨੂੰ ਜੇਬਾਂ ਨਹੀਂ, ਪਰ ਅੰਦਰ ਵਾਲੀ ਜੇਬ ਗੁਰੂ ਨਾਨਕ ਨੇ ਭਰੀ ਪਈ ਏ, ਆ ਮੈਂ ਤੈਨੂੰ ਕੁਝ ਦੇ ਕੇ ਜਾਣਾ। ਮੈਂ ਇੱਕ ਬੇਨਤੀ ਕਰਾਂ, ਦੇਖੋ ਅੱਜ ਸਾਡਾ ਸਿਸਟਮ ਸਾਰਾ ਅਸੀਂ ਦੇ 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 ਕਹਿ ਕੇ ਨਾ, ਸੱਚੀ ਗੱਲ ਬੰਦਗੀ ਕਰਨ ਵਾਲਿਆਂ ਦਾ ਸਤਿਕਾਰ ਵੀ ਅੰਦਰੋਂ ਭੁਲਾ ਦਿੱਤਾ। ਅਸੀਂ ਗੁਰਬਾਣੀ ਨੂੰ ਅਕੈਡਮਿਕ ਅਰਥਾਂ 'ਚ ਲਿਆਉਣਾ ਚਾਹੁੰਦੇ ਹਾਂ। ਖਿਮਾ ਕਰਿਓ ਜੋ ਮੈਂ ਸ਼ਬਦ ਕਹਿ ਰਿਹਾ। ਅਕੈਡਮਿਕ ਵਿੱਦਿਆ ਬੜੀ ਚੰਗੀ ਗੱਲ ਏ, ਪਰ ਇਹਦੇ ਅਰਥ ਨਹੀਂ ਅਕੈਡਮਿਕ ਹੋ ਸਕਣਗੇ, ਕਿਉਂਕਿ ਇਹ ਤਾਂ ਅਨੁਭਵ ਗਿਆਨ ਅਨੁਭਵ ਨਿਕਲਿਆ ਹੈ ਅੰਦਰੋਂ, ਤੇ ਅਨੁਭਵ ਨੂੰ ਮਾਨਣ ਵਾਸਤੇ ਅਨੁਭਵ ਹੀ ਚਾਹੀਦਾ ਹੈ। ਬੌਧਿਕ ਅੱਖਰ, ਦਿਮਾਗੀ ਅੱਖਰ ਠੀਕ ਹੈ, ਸਿਆਣਪ ਨੂੰ, ਅਕਲ ਨੂੰ ਤੇਜ਼ ਕਰ ਦੇਣਗੇ, ਪਰ ਅੰਦਰ ਦਾ ਅਨੁਭਵ ਹੋਵੇਗਾ ਤੇ ਸ਼ਬਦ ਨੂੰ ਮਾਣਿਆ ਜਾਏ, ਤੇ ਸ਼ਬਦ ਹੀ ਅਨੁਭਵ ਦੇਵੇਗਾ। ਉਹਨੇ ਕਿਹਾ, ਬਾਬਾ ਤੂੰ ਕੀ ਦੇਂਗਾ? ਉਹ ਕਹਿੰਦਾ, ਮੇਰੇ ਕੋਲ ਜੋ ਕੁਝ ਹੈ ਮੈਂ ਤੈਨੂੰ ਦੇ ਦੇਣਾ। ਕਹਿੰਦੇ ਨੇ ਉਹ ਖੁਸ਼ ਹੋਏ, ਉਹਨੇ ਸਾਹਮਣੇ ਬਿਠਾ ਕੇ ਇੱਕੋ ਗੱਲ ਕਹੀ, ਕਦੀ ਵਾਹਿਗੁਰੂ ਕਿਹਾ ਹੀ? ਉਹ ਕਹਿੰਦਾ, ਬਾਬਾ ਇਹ ਤਾਂ ਨਹੀਂ ਕਿਹਾ, ਪਰ ਜਦੋਂ ਸਵੇਰੇ ਧੰਮੀ ਵੇਲਾ ਕਹਿੰਦੇ ਸਨ ਅੰਮ੍ਰਿਤ ਵੇਲੇ, ਜਦੋਂ ਅੰਮ੍ਰਿਤ ਵੇਲੇ ਬਾਬਾ ਬੋਲਦਾ ਨਾ, ਉਦੋਂ ਮੈਂ ਉੱਠ ਕੇ ਹਲ ਪੰਜਾਲੀ ਜ਼ਰੂਰ ਲੈ ਆਉਣਾ। ਮੈਂ ਨਹੀਂ ਕਿਹਾ, ਪਰ ਕੰਨਾਂ ਨੂੰ ਸੁਣਿਆ। ਕਹਿਣ ਲੱਗੇ, ਜੇ ਨਹੀਂ ਕਿਹਾ ਤੇ ਮੈਂ ਸਾਰੀ ਜ਼ਿੰਦਗੀ ਵਾਹਿਗੁਰੂ ਹੀ ਕਿਹਾ। ਆ ਜੋ ਕੁਝ ਮੇਰੇ ਕੋਲ ਮੈਂ ਤੈਨੂੰ ਦੇ ਦੇਣਾ। ਸਾਹਮਣੇ ਬਿਠਾ ਕੇ ਇੱਕ ਸ਼ਬਦ ਕਿਹਾ, ਬੋਲ ਵਾਹਿਗੁਰੂ। ਜ਼ਿਮੀਂਦਾਰ ਬੋਲਦਾ ਵਾਹਿਗੁਰੂ, ਫਿਰ ਕਹਿੰਦਾ ਬੋਲ ਵਾਹਿਗੁਰੂ। ਉਹਨੇ ਕੋਈ ਸਮਾਂ ਅਭਿਆਸ ਕਰਾਇਆ। ਤੇ ਇੱਕ ਮੈਂ ਬੇਨਤੀ ਕਰਾਂ, ਵਾਹਿਗੁਰੂ ਸ਼ਬਦ ਅਸੀਂ ਵੀ ਜਪਾਨੇ ਤੇ ਕਹਿੰਦੇ ਆ, ਪਰ ਜੀਵਨ ਪਿੱਛੇ ਹੋਵੇ ਤੇ ਵਾਹਿਗੁਰੂ ਸ਼ਬਦ ਤਾਂ ਨਿਰਾ ਗੋਲਾ ਹੈ ਬਰੂਦ ਦਾ। ਕਮਾਈ ਵਾਲਾ ਇੱਕ ਵਾਰੀ ਵਾਹਿਗੁਰੂ ਕਹੇ ਤੇ ਕਰੋੜਿਆਂ ਦੇ ਕਰੋੜਾਂ ਸੀਨਿਆਂ ਨੂੰ ਆਰ ਪਾਰ ਕਰ ਜਾਂਦਾ। ਉਹਨੇ ਕਿਹਾ ਬੋਲ ਵਾਹਿਗੁਰੂ, ਉਹ ਬੋਲਣ ਲੱਗ ਪਿਆ ਵਾਹਿਗੁਰੂ। ਜਦੋਂ ਜ਼ਿਮੀਂਦਾਰ ਦਾ ਅੰਦਰ ਟਿਕ ਗਿਆ, ਹੁਣ ਇੱਧਰ ਗੁਰਮੁਖ ਕੋਟ ਉਧਾਰ ਦਾ ਭਾਈ ਦੇ ਨਾਮ ਹੈ ਇੱਕ ਨਹੀਂ। ਜਾਂ ਗੁਰੂ ਸਾਹਿਬ ਨੇ ਕਿਹਾ ਕਿ ਜਿਹਦੇ ਅੰਦਰ ਵਸ ਜਾਏ ਇੱਕ ਕਿਣਕਾ ਹੀ ਬੜਾ ਵੱਡਾ ਵਿਸਤਾਰ ਹੋ ਜਾਂਦਾ। ਹੁਣ ਭਾਵੇਂ ਅਸੀਂ ਇਹਦੇ ਅਰਥ ਕਰਨੇ ਨਾ, ਕਿਣਕਾ ਇੱਕ ਜਿਸ ਜੀ ਬਸਾਵੇ, ਅਸੀਂ ਕਿਣਕੇ ਦਾ ਅਰਥ ਕਰਨੇ ਆ ਥੋੜਾ। ਨਹੀਂ ਨਹੀਂ, ਥੋੜਾ ਕੋਈ ਨਹੀਂ ਜੇ ਅਰਥ। ਇਹਨੂੰ ਬੇਨਤੀ ਨੂੰ ਸਮਝਿਓ, ਮੈਂ ਵੀ ਬੜੀ ਵਾਰੀ ਕਿਣਕਾ ਮਨ ਚ ਆਉਣਾ ਵੀ ਕਿਣਕਾ ਕਿਣਕੇ ਦਾ ਅਰਥ ਥੋੜਾ ਨਹੀਂ, ਕਿਣਕੇ ਦਾ ਅਰਥ ਹੈ ਉਹ ਬੰਦਗੀ ਦਾ ਬੀਜ ਜਿਹਦਾ ਬੜਾ ਵੱਡਾ ਵਿਸਤਾਰ ਹੋਣ ਵਾਲਾ ਹੈ। ਕਿਣਕਾ ਏਕ ਜਿਸ ਜੀ ਬਸਾਵੈ, ਤਾਂ ਕੀ ਮਹਿਮਾ ਗਣੀ ਨਾ ਆਵੈ। ਜਿਸ ਦਿਨ ਸਾਡਾ ਜਨਮ ਨਹੀਂ ਹੋਇਆ, ਸੱਚ ਇਹ ਵੀ ਅਸੀਂ ਕਿਣਕੇ ਤੋਂ ਵੀ ਛੋਟੇ ਸੈੱਲ ਸਾਂ, ਪਰ ਨਿੱਕਾ ਜਿਹਾ ਕਿਣਕਾ ਖਤਮ ਨਹੀਂ ਹੋਇਆ, ਉਸ ਕਿਣਕੇ ਵਿੱਚੋਂ ਬੜੇ ਵੱਡੇ ਜੀਵਨ ਨੇ ਜਨਮ ਲਿਆ। ਕਿਣਕੇ ਦਾ ਅਰਥ ਥੋੜਾ ਨਹੀਂ, ਕਿਣਕੇ ਦਾ ਅਰਥ ਹੈ ਨਿੱਕਾ ਜਿਹਾ ਬੀਜ ਜਿਹਦੇ ਵਿੱਚੋਂ ਅਜੇ ਵਿਸਤਾਰ ਹੋਣਾ ਹੈ। ਕਿਣਕਾ ਉਹ ਜਿਹਦੇ ਵਿੱਚੋਂ ਫੈਲਾਅ ਹੋਣਾ ਹੈ, ਜਿਹਦੇ ਅੰਦਰ ਗੁਰੂ ਇੱਕ ਕਿਣਕਾ ਬੰਦਗੀ ਦਾ ਬੀਜ ਟਿਕਾ ਦੇਵੇ, ਸੱਚ ਇਹ ਉਹਦਾ ਏਡਾ ਵੱਡਾ ਰੁੱਖ ਨਿਕਲਦਾ ਹੈ, ਉਹ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਛਾਂ ਦੇਈ ਜਾਂਦਾ। ਉਹਨੇ ਇੱਕੋ ਗੱਲ ਕਹੀ, ਬੋਲ ਵਾਹਿਗੁਰੂ। ਅੰਦਰ ਉਹਦਾ ਟਿਕ ਗਿਆ, ਉਹ ਬੋਲਣ ਲੱਗਿਆ ਤੇ ਤੁਰਦਿਆਂ ਉਹਨਾਂ ਮੋਢੇ ਤੇ ਹੱਥ ਰੱਖ ਕੇ ਕਿਹਾ, ਹੁਣ ਇੱਕ ਕੰਮ ਕਰੀਂ, ਸਭ ਕੁਝ ਭੁੱਲ ਜਾਏ ਪਰ ਇਹਨੂੰ ਕਦੀ ਨਾ ਭੁੱਲੀਂ। ਸਭ ਕੁਝ ਵਿਸਰ ਜਾਏ, ਇਹਨੂੰ ਨਹੀਂ ਵਿਸਰਨਾ। ਮੈਂ ਤਾਂ ਇਹ ਸ਼ੁਰੂਆਤ ਲੈ ਲਈ, ਤੁਸੀਂ ਮਹਾਂਪੁਰਖਾਂ ਦੀ ਸੰਗਤ ਕੀਤੀ ਹੈ। ਤੇ ਯਾਦ ਰੱਖਿਓ, ਕੋਈ ਜ਼ਰੂਰੀ ਨਹੀਂ ਕਿ ਜਿਹਦੇ ਪਿੱਛੇ ਲਾਮ ਲਸ਼ਕਰ ਜ਼ਿਆਦਾ ਹੋਵੇ ਤੇ ਉਹੀ ਵੱਡਾ ਸੰਤ, ਉਹੀ ਵੱਡਾ ਮਹਾਂਪੁਰਖ। ਹੋ ਸਕਦਾ ਹੈ ਕਿ ਮਹਾਂਪੁਰਖ ਨੂੰ ਪਿੰਡ ਵਿੱਚ ਕੋਈ ਜਾਣੇ ਵੀ ਨਾ, ਉਹਦਾ ਸੰਬੰਧ ਤਾਂ ਸਿੱਧਾ ਰੱਬ ਦੇ ਨਾਲ ਹੈ। ਮਹਾਰਾਜ ਜੀ ਨੇ ਤਾਂ ਹੀ ਕਿਹਾ ਕਿ ਜਿਨ ਪਟ ਅੰਦਰ ਬਾਹਰ ਗੁੱਦੜ ਤੇ ਭਲੇ ਸੰਸਾਰ, ਤਿਨ ਨੇਹੁ ਲੱਗਾ ਰੱਬ ਸੇਤੀ ਦੇਖ ਮੈਂ ਵਿਚਾਰ। ਰੰਗ ਹੱਸੈਂ ਰੰਗ ਰੋਵੈਂ ਚੁੱਪ ਹੀ ਕਰ ਜਾਹੇਂ, ਪਰਵਾਹ ਨਾਹੀ ਕਿਸੈ ਕੇਰੀ ਬਾਝ ਸੱਚੇ ਨਾ। ਬਾਬਾ ਜੀ ਨੇ ਕਿਹਾ, ਸਾਬਰ ਅੰਦਰ ਸਾਬਰੀ ਤਨ ਐਵੇਂ ਜਾਲੇਨ, ਹੋਣ ਨਜ਼ਦੀਕ ਖੁਦਾਏ ਦੇ ਭੇਦ ਨਾ ਕਿਸੇ ਦੇ। ਉਹਨਾਂ ਸ਼ੁਰੂਆਤ ਕੀਤੀ ਜੀ ਬੰਦਗੀ ਤੋਂ, ਉਹ ਕਹਿ ਕੇ ਚਲੇ ਗਏ। ਮੈਂ ਸਮਾਪਤੀ ਕਰਾਂ, ਸਿਰਫ ਇੱਕ ਪ੍ਰਕਰਨ ਵਿੱਚ ਇਹ ਮੈਂ ਲੈ ਲਿਆ ਕਿ ਜਿਹਦੇ ਕੋਲ ਬੰਦਗੀ ਹੈ ਉਹਨੂੰ ਕਿਸੇ ਚੀਜ਼ ਦੀ ਕੀ ਪਰਵਾਹ। ਉਹ ਜ਼ਿਮੀਂਦਾਰ ਨੂੰ ਲੱਗੀ ਜਾਗ, ਉਹ ਹਲ ਵਾਹੁੰਦਿਆਂ ਵੀ ਵਾਹਿਗੁਰੂ, ਪਾਣੀ ਲਾਂਦਿਆਂ ਵੀ ਵਾਹਿਗੁਰੂ, ਖਾਦ ਪਾਉਂਦਿਆਂ ਵੀ ਵਾਹਿਗੁਰੂ। ਪਰਮਾਤਮਾ ਦੀ ਕਰਨੀ ਐਸੀ ਵਾਪਰੀ ਕਿ ਉਹ ਵਾਹਿਗੁਰੂ ਕਹੇ ਤੇ ਉਹਦੇ ਖੇਤਾਂ ਵਿੱਚੋਂ ਝਾੜ ਦੂਜੇ ਜ਼ਿਮੀਂਦਾਰਾਂ ਨਾਲੋਂ ਦੁੱਗਣਾ ਨਿਕਲੇ। ਐਸਤਾ ਐਸਤਾ ਇੰਨੀ ਕਿਰਪਾ ਹੋ ਗਈ, ਉਹਨੇ ਘਰ ਜਾਣਾ ਛੱਡ ਦਿੱਤਾ, ਖੂਹ ਤੇ ਬਹਿਣ ਲੱਗ ਪਿਆ। ਇੱਕ ਬਾਬਾ ਈਸ਼ਰ ਸਿੰਘ ਜੀ ਹੋਏ ਨੇ ਨਿਰਮਲੇ, ਹਰਿਦੁਆਰ ਹੁੰਦੇ ਸਨ, ਚੰਗੇ ਬੰਦਗੀ ਵਾਲੀ ਰੂਹ ਸਨ। ਤੇ ਮਹਾਰਾਜਾ ਹੀਰਾ ਸਿੰਘ ਨਾਭਾ ਗਏ ਜੀ ਇਹਨਾਂ ਕੋਲ, 1 ਲੱਖ ਰੁਪਈਆ ਦਿੱਤਾ। ਇਹਨਾਂ ਤੋਂ ਹੀ ਗੱਲ ਸ਼ੁਰੂ ਹੋਈ ਹੈ, ਮੇਰੇ ਵਰਗਾ ਦਾਨੀ ਤੇ ਤੇਰੇ ਵਰਗਾ ਤਿਆਗੀ, ਇਹ ਸ਼ਬਦ। 1 ਲੱਖ ਰੁਪਈਆ ਉਸ ਵੇਲੇ। ਤੇ ਉਹਨਾਂ ਕਿਹਾ, ਚੱਕ ਲੈ, ਮੇਰੇ ਕਿਸੇ ਕੰਮ ਨਹੀਂ।
ਉਹਨਾਂ ਹੱਸ ਕੇ ਕਿਹਾ, ਨੌਕਰਾਂ ਨੇ ਕਿਤੇ ਕਹਿ ਦਿੱਤਾ, ਮਹਾਰਾਜਾ ਵਰਗਾ ਦਾਨੀ ਕੋਈ ਨਹੀਂ। ਉਹ ਕਹਿੰਦਾ, ਗੁਰੂ ਨਾਨਕ ਸਾਹਿਬ ਦੇ ਸ਼ਬਦ ਦਾ ਆਸਰਾ ਲੈ ਕੇ ਕਹਿੰਦਾ, ਮੇਰੇ ਵਰਗਾ ਠੋਕਰ ਮਾਰਨ ਵਾਲਾ ਕੋਈ ਨਹੀਂ ਲੱਭਣਾ। ਉਹਨਾਂ ਕਿਹਾ, ਲੱਖ ਹੈ? ਅੱਗੋਂ ਹੱਸ ਕੇ ਕਹਿੰਦੇ ਨੇ, ਜੇ ਨਾਭੇ ਤੋਂ ਲੈ ਕੇ ਹਰਿਦੁਆਰ ਤੱਕ ਸੋਨੇ ਦੀ ਸੜਕ ਬਣਾ ਦੇ, ਈਸ਼ਰ ਸਿੰਘ ਉਧਰ ਝਾਤੀ ਵੀ ਨਹੀਂ ਮਾਰੇਗਾ। ਜਦੋਂ ਉਹਨਾਂ ਨੂੰ ਪਤਾ ਲੱਗਾ ਵੀ ਇੱਕ ਜ਼ਿਮੀਂਦਾਰ ਤੇ ਇੰਨੀ ਕਿਰਪਾ ਹੋਈ, ਉਹ ਫਿਰ ਆਪ ਹਰਿਦੁਆਰ ਤੋਂ ਉਹਦੇ ਦਰਸ਼ਨ ਕਰਨ ਆਏ। ਉਹਦੇ ਖੇਤਾਂ 'ਚ ਪਹੁੰਚੇ ਜੀ। ਚਿਹਰਾ ਉਹਦਾ ਐ ਦਗ ਦਗ ਕਰਦਾ, ਕਦੀ ਬੁੱਲ੍ਹ ਹਿੱਲੇ, ਉਹਦਾ ਚੁੱਪ ਸਿਮਰਨ ਚੱਲੇ। ਇੱਕ ਤਾਂ ਬੋਲ ਕੇ ਚਲੋ ਆਪਾਂ ਕਰਨੇ ਆ, ਬੋਲਣਾ ਤੇ ਜਾਪ, ਸਿਮਰਨ ਦਾ ਸੰਬੰਧ ਬੋਲਣ ਨਾਲ ਕੀ? ਭਾਈ ਸਾਹਿਬ ਬੈਠੇ, ਮੇਰੀ ਬੇਨਤੀ ਸਮਝਿਓ। ਅਸੀਂ ਵੀ ਕਹਿ ਦਿੰਦੇ, ਆਓ ਵਾਜੇ ਤੇ ਸਿਮਰਨ ਕਰੀਏ, ਵਾਜੇ ਦਾ ਸੰਬੰਧ ਸਿਮਰਨ ਨਾਲ ਕੀ? ਕੀਰਤਨ ਹੁੰਦਾ ਵਾਜੇ ਤੇ, ਜਾਪ ਹੁੰਦਾ ਬੋਲ ਕੇ। ਸਿਮਰਨ ਤਾਂ ਸ਼ੁਰੂ ਹੀ ਉਦੋਂ ਹੁੰਦਾ ਜਦੋਂ ਜਾਪ ਬੰਦ ਹੋ ਜਾਂਦਾ। ਜਪਣਾ ਚੁੱਪ ਕਰਨ ਵਾਸਤੇ, ਮੇਰੀ ਬੇਨਤੀ ਸਮਝਿਓ, ਜਪਣਾ ਚੁੱਪ ਕਰਨ ਵਾਸਤੇ, ਤੇ ਚੁੱਪ ਉਹ ਨਹੀਂ ਜਿਹੜੀ ਕਪਟ ਭਰੀ ਚੁੱਪ ਹੈ, ਉਸ ਚੁੱਪ ਵਿੱਚ ਵੀ ਸਾਈਂ ਦਾ ਸਿਮਰਨ। ਭਾਈ ਗੁਰਦਾਸ ਸਾਹਿਬ ਨੇ ਕਿਹਾ ਕਿ ਗੁਰ ਸਿੱਖ ਘੋਲਾ, ਸ਼ਬਦ ਸੁਰਤ ਸਾਵਧਾਨ ਹੋਏ, ਬਿਨ ਗੁਰ ਸ਼ਬਦ ਨਾ ਸੁਣੀ ਬੋਲਾ। ਸਤਿਗੁਰ ਦਰਸ਼ਨ ਦੇਖਣਾ ਸਾਧ ਸੰਗਤ ਬਿਨ ਅੰਨ੍ਹਾ ਖੋਲਾ। ਵਾਹਿਗੁਰੂ ਗੁਰ ਸ਼ਬਦ ਲੈ ਪਿਰਮ ਪਿਆਲਾ, ਚੁੱਪ ਚਬੋਲਾ, ਚੁੱਪ ਚਬੋਲਾ। ਚੁੱਪ ਹੀ ਇੱਕ ਬੜੀ ਵੱਡੀ ਖੇਡ ਹੈ। ਇਹਨੂੰ ਕਬੀਰ ਸਾਹਿਬ ਨੇ ਕਿਹਾ, ਕਬੀਰ ਨੀਚੇ ਲੋਇਨ ਕਰ ਰਹੂੰ, ਲੈ ਸਾਜਨ ਘਟ ਮਾਹੇ, ਸਭ ਰਸ ਖੇਲੂ ਪੀ ਸੋ ਕਿਸੂ ਲਖਾਵੂੰ ਨਾਹੇ। ਉਹਨਾਂ ਦੇ ਅੰਦਰ ਉਹ ਬਖਸ਼ਿਸ਼ ਬਾਬਾ ਈਸ਼ਰ ਸਿੰਘ ਉਹਨਾਂ ਦੇਖਿਆ ਤੇ ਇੱਕ ਗੱਲ ਉਹਨਾਂ ਦੀ ਬਾਂਹ ਪਕੜ ਕੇ ਕਹੀ ਕਿ ਕਿਸੇ ਚੀਜ਼ ਦੀ ਇੱਛਾ? ਕਹਿਣ ਲੱਗੇ, ਨਹੀਂ, ਕੋਈ ਇੱਛਾ ਨਹੀਂ। ਕਹਿੰਦੇ, ਫਿਰ ਵੀ ਕੋਈ ਨਾ ਕੋਈ, ਤੁਸੀਂ ਇਹਨੂੰ ਛੱਡ ਕਿਉਂ ਨਹੀਂ ਦਿੰਦੇ? ਤੁਹਾਡਾ ਗੁਜ਼ਾਰਾ ਹੋ ਜਾਏਗਾ, ਇਹਨੂੰ ਛੱਡ ਦਿਓ। ਕਹਿੰਦੇ ਨੇ, ਉਹਨਾਂ ਜ਼ਿਮੀਂਦਾਰ ਨੇ ਢਾਹ ਜਿਵੇਂ ਬੰਦਾ ਮਾਰਦਾ, ਇਸ ਤਰ੍ਹਾਂ ਰੋ ਪਿਆ। ਕਹਿੰਦਾ, ਮੇਰੇ ਪ੍ਰੀਤਮਾ, ਹਉ ਜੀਵਾਂ ਨਾਮ ਧਿਆਏ। ਮੈਂ ਸਿਰਫ ਜੀਨਾ ਇਸ ਬੰਦਗੀ ਕਰਕੇ, ਜੇ ਇਹ ਹੀ ਟੁੱਟ ਗਈ ਤੇ ਮੇਰੇ ਜੀਣ ਦਾ ਮਨੋਰਥ ਕੀ ਹੈ? ਸਿਰਫ ਇੱਕ ਬੇਨਤੀ ਹੈ ਕਿ ਬੰਦਗੀ ਵਾਲਾ ਪਾਸਾ, ਸਾਰੀਆਂ ਬਰਕਤਾਂ ਇਹਦੇ ਵਿੱਚ ਨੇ। ਮੈਂ ਸ਼ੁਰੂਆਤ ਕੀਤੀ ਸੀ, ਇੱਕ ਨਿੱਕਾ ਜਿਹਾ ਫੁਰਨਾ ਜ਼ਿੰਦਗੀ ਨੂੰ ਜਨਮ ਦਿੰਦਾ ਹੈ, ਇੱਕ ਨਿੱਕਾ ਜਿਹਾ ਬਿੰਦ ਦਾ ਕਣ, ਕਣ ਸ਼ਬਦ ਵਰਤ ਲਾਂ, ਸੈੱਲ ਵਰਤ ਲਾਂ, ਏਡੇ ਵੱਡੇ ਮਨੁੱਖਾ ਜੀਵਨ ਨੂੰ ਘੜ ਦਿੰਦਾ ਹੈ। ਤੇ ਜੇਕਰ ਹਰ ਸਵਾਸ ਵਿੱਚ ਬੰਦਗੀ ਚੱਲ ਪਵੇ, ਸਵਾਸ ਸਵਾਸ ਸਵਾਈ ਚੇਤੇ ਰੱਖੇ, ਤੇ ਮਹਾਰਾਜ ਕਹਿੰਦੇ ਨੇ ਕਿ ਅੰਤਲਾ ਸਮਾਂ ਵੀ ਬੰਦੇ ਦਾ ਸਫਲ ਹੋ ਜਾਂਦਾ ਹੈ। ਭਾਈ ਸਾਹਿਬ ਨੇ ਸ਼ਬਦ ਪੜ੍ਹਿਆ ਸੀ ਕਿ ਕੁਦਰਤ ਕੀਮ ਨਾ ਜਾਣੀਐ, ਵੱਡਾ ਬੇਪਰਵਾਹ, ਕਰ ਬੰਦੇ ਤੂੰ ਬੰਦਗੀ ਜਿਚਰ ਘਟ ਮੈਂ ਸਾਹ। ਕਬੀਰ ਸਾਹਿਬ ਨੇ, ਹਜ਼ੂਰ ਨੇ ਬਾਣੀ ਚ ਕਿਹਾ ਕਿ ਜਬ ਲਗ ਜਰਾ ਰੋਗ ਨਹੀਂ ਆਇਆ, ਜਬ ਲਗ ਕਾਲ ਗ੍ਰਸੀ ਨਹੀਂ ਕਾਇਆ, ਜਬ ਲਗ ਬਿਕਲ ਭਈ ਨੀ ਬਾਨੀ, ਭਜ ਲੈ ਰੇ ਮਨ ਸਾਰੰਗ ਪਾਨੀ, ਅਬ ਨਾ ਭਜਸ ਭਜਸ ਕਾ ਭਾਈ, ਆਵੈ ਅੰਤ ਨਾ ਭਜਿਆ ਜਾਈ। ਜਿਹਨੂੰ ਭੁੱਲਣਾ ਨਹੀਂ, ਉਹਨੇ ਕਿਹਾ, ਮਾਈ ਮੇਰੀਏ ਰੋਈ ਕਿਉਂ ਜਾਨੀ ਏ? ਤੂੰ ਕਹਿੰਦੀ ਏ ਨਾਮ ਛੱਡ ਦੇ, ਪਰ ਜਬ ਲਗ ਤਾਗਾ ਬਾਹੋ ਬੇਹੀ, ਤਬ ਲਗ ਬਿਸਰੈ RAM ਸਨੇਹੀ। ਨਾਮਦੇਵ ਨੂੰ ਪੁੱਛਿਆ, ਛੁੱਟ ਸਕਦੇ ਹੋ ਬੰਦਗੀ? ਕਹਿਣ ਲੱਗੇ, ਬਿਲਕੁਲ ਨਹੀਂ, ਕਿਉਂਕਿ ਮੋਹਿ ਲਾਗਤੀ ਤਾਲਾ ਬੇਲੀ, ਬਛਰੇ ਬਿਨ ਗਾਏ ਅਕੇਲੀ, ਪਾਨੀਆਂ ਬਿਨ ਮੀਨ ਤਲਫੈ, ਐਸੇ RAM ਨਾਮਾ ਬਿਨ ਬਾਪਰੋ ਨਾਮਾ। ਵਾਹਿਗੁਰੂ ਕਿਰਪਾ ਕਰੇ, ਬੰਦਗੀ ਦੀ ਦਾਤ ਮਿਲ ਜਾਏ।